ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਕਹਾਣੀ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਕਹਾਣੀ ਦਾ। ਇੱਕ ਦੋ ਭਰਾ ਹੁੰਦੇ ਨੇ, ਬੰਤ ਸਿੰਘ, ਹਰਦੇਵ ਸਿੰਘ। ਬੰਤ ਸਿੰਘ ਵੱਡਾ ਹੁੰਦਾ ਤਾਂ ਹਰਦੇਵ ਜਦੋਂ ਬਾਰਾਂ ਤੇਰਾਂ ਕੁ ਸਾਲ ਦਾ ਸੀ ਤਾਂ ਉਹਨਾਂ ਦੇ ਮਾਂ ਪਿਓ ਦੀ ਮੌਤ ਹੋ ਜਾਂਦੀ ਹੈ। ਹੁਣ ਬੰਤ ਸੋਚਦਾ ਵੀ ਮੇਰਾ ਛੋਟਾ ਭਰਾ ਹੈ, ਵੀ ਇਹ ਬੱਚਾ ਹੈ ਹਲੇ, ਵੀ ਇਹਨੂੰ ਮੈਂ ਇਹਦੀ ਕੇਅਰ ਕਰਾਂ, ਇਹਦੀ ਦੇਖ ਰੇਖ ਵਧੀਆ ਕਰਾਂ। ਤਾਂ ਉਹ ਆਪਦੇ ਬੱਚਿਆਂ ਵਾਂਗੂ ਉਹਨੂੰ ਰੱਖਦਾ। ਚਲੋ ਜਵਾਨ ਹੋ ਜਾਂਦੇ ਨੇ ਦੋਨੇ, ਤਾਂ ਹੁਣ ਬੰਤ ਆਪਦਾ ਵੀ ਵਿਆਹ ਕਰਾ ਲੈਂਦਾ ਅਤੇ ਹਰਦੇਵ ਦਾ ਵੀ ਵਿਆਹ ਕਰ ਦਿੰਦਾ ਹੈ। ਅਤੇ ਜਿਹੜਾ ਵੱਡਾ ਬੰਤ ਹੈ ਨਾ, ਉਹ ਬੜਾ ਗੁੱਸੇਖੋਰ ਹੁੰਦਾ ਹੈ। ਅਤੇ ਹਰਦੇਵ ਹੁਣ ਸਮਝ ਜਾਂਦਾ ਵੀ ਚੱਲ ਮੇਰਾ ਭਾਈ ਹੈ ਵੱਡਾ, ਕੋਈ ਗੱਲ ਨਹੀਂ ਵੀ ਜੇ ਇਹਨੂੰ ਗੁੱਸਾ ਆਉਂਦਾ ਬਿਨਾਂ ਵਜ੍ਹਾ ਤੋਂ, ਉਹ ਝੱਲ ਲੈਂਦਾ। ਹੁਣ ਵਿਆਹ ਹੋ ਗਏ ਦੋਹਾਂ ਦੇ, ਬੰਤ ਦੇ ਘਰੇ ਪੁੱਤ ਜਨਮ ਲੈ ਲੈਂਦਾ, ਉਹਦੇ ਘਰ ਵਾਲੀ ਬੱਚੇ ਨੂੰ ਜਨਮ ਦੇ ਕੇ ਉਹਦੀ ਮੌਤ ਹੋ ਜਾਂਦੀ ਹੈ। ਕੋਈ ਦੋ ਤਿੰਨ ਮਹੀਨਿਆਂ ਬਾਅਦ ਹਰਦੇਵ ਦੇ ਘਰੇ ਵੀ ਇੱਕ ਬੇਟੀ ਨੇ ਜਨਮ ਲੈ ਲਿਆ। ਤਾਂ ਦੋਨੇ ਬੱਚੇ ਪਲਦੇ ਨੇ, ਹਰਦੇਵ ਦੇ ਘਰ ਵਾਲੀ ਪਾਲਦੀ ਹੈ ਦੋਹਾਂ ਨੂੰ, ਉਹਦਾ ਧੀ ਨੂੰ ਤਾਂ ਪਾਲਣਾ ਹੀ ਸੀ, ਜੇਠ ਦੇ ਪੁੱਤ ਨੂੰ ਵੀ ਪਾਲਦੀ ਹੈ। ਜਦੋਂ ਉਹ ਕੋਈ ਚਾਰ ਕੁ ਸਾਲ ਦਾ ਹੋ ਜਾਂਦਾ ਹੈ ਮਨਦੀਪ, ਤਾਂ ਉਹਦੇ ਬਾਪ ਦੀ ਬੰਤ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਹੁਣ ਹਰਦੇਵ ਅਤੇ ਉਹਦੇ ਘਰ ਵਾਲੀ ਆਪਦਾ ਪੁੱਤ ਬਣਾ ਕੇ ਰੱਖਦੇ ਨੇ ਉਹਨੂੰ। ਦੋਨੇ ਭੈਣ ਭਾਈ ਪੜ੍ਹਨ ਜਾਂਦੇ ਨੇ। ਹਰਦੇਵ ਦੇ ਘਰੇ ਪੁੱਤ ਪੁੱਤ ਦੀ ਲਾਲਚ ਲਾਲਸਾ ਦੇ ਵਿੱਚ ਪੰਜ ਧੀਆਂ ਹੋ ਜਾਂਦੀਆਂ ਨੇ, ਵੀ ਚੱਲ ਅਗਲੀ ਵਾਰੀ ਸਾਡੇ ਪੁੱਤ ਹੋ ਜੂ, ਅਗਲੀ ਵਾਰੀ ਸਾਡੇ ਪੁੱਤ ਹੋ ਜੂ, ਪੰਜ ਧੀਆਂ ਹੋ ਜਾਂਦੀਆਂ ਨੇ ਉਹਦੇ। ਹੁਣ ਜਿਹੜੀ ਵੱਡੀ ਕੁੜੀ ਸੀ ਉਹਦੀ ਹਰਪ੍ਰੀਤ, ਉਹ ਅਤੇ ਮਨਦੀਪ ਬੰਤ ਦਾ ਮੁੰਡਾ ਤਕਰੀਬਨ ਦੋ ਤਿੰਨ ਮਹੀਨਿਆਂ ਦਾ ਫਰਕ ਸੀ ਉਮਰ ਦਾ, ਇੱਕੋ ਹੀ ਹਾਣ ਜਿਹਾ ਸੀ। ਤਾਂ ਉਹ ਪੜ੍ਹ ਲੈਂਦੇ ਨੇ।
ਹਰਦੇਵ ਸਿੰਘ ਸੋਚਦਾ ਵੀ ਮੈਂ ਆਪਦੀਆਂ ਧੀਆਂ ਨੂੰ ਪੜ੍ਹਾ ਕੇ ਨੌਕਰੀਆਂ 'ਤੇ ਲਵਾਵਾਂ, ਜਦ ਕਿ ਉਹਨਾਂ ਟਾਈਮਾਂ ਦੇ ਵਿੱਚ ਨਾ ਤਾਂ ਕੋਈ ਕੁੜੀਆਂ ਨੂੰ ਬਹੁਤਾ ਪੜ੍ਹਾਉਂਦਾ ਸੀ, ਨੌਕਰੀ ਤਾਂ ਬੜੀ ਦੂਰ ਦੀ ਗੱਲ ਸੀ। ਤਾਂ ਉਹ ਸੋਚਦਾ ਵੀ ਕੋਈ ਬਹੁਤੀ ਪੂੰਜੀ ਵੀ ਹੈ ਨਹੀਂ ਕੋਲੇ, ਵੀ ਜੇ ਕੁੜੀਆਂ ਨੂੰ ਪੜ੍ਹਾ ਕੇ ਨੌਕਰੀ 'ਤੇ ਲਾ ਦਾਂ, ਮੈਨੂੰ ਵਧੀਆ ਰਿਸ਼ਤੇ ਵੀ ਮਿਲ ਜਾਣਗੇ, ਮੈਨੂੰ ਕੋਈ ਦੇਣ ਲੈਣ ਵੀ ਦਾਜ ਵੀ ਜ਼ਿਆਦਾ ਨਹੀਂ ਦੇਣਾ ਪਊਗਾ। ਤਾਂ ਉਹ ਕੁੜੀ ਨੂੰ, ਵੱਡੀ ਹੁੰਦੀ ਹੈ ਜਿਹੜੀ ਹਰਪ੍ਰੀਤ, ਉਹਨੂੰ ਬੀ ਏ ਕਰਾਉਂਦਾ। ਬੀ ਏ ਤੋਂ ਬਾਅਦ ਉਹ ਬੀ ਐਡ ਕਰ ਲੈਂਦੀ ਹੈ ਅਤੇ ਟੀਚਰ ਲੱਗ ਜਾਂਦੀ ਹੈ। ਮਨਦੀਪ ਬੀ ਏ ਕਰਕੇ ਵਿਹਲਾ ਰਹਿੰਦਾ, ਉਹ ਕੁਛ ਨਹੀਂ ਕਰਦਾ। ਤਾਂ ਉਹ ਆਪਦੇ ਚਾਚੇ ਨੂੰ ਕਹਿੰਦਾ ਕਹਿੰਦਾ ਚਾਚਾ, ਜਿੰਨਾ ਕੁ ਆਪਾਂ ਨੂੰ ਠੇਕਾ ਵਟਾਈ ਆਉਂਦੀ ਹੈ, ਕਹਿੰਦਾ ਜ਼ਮੀਨ ਦਾ, ਤੂੰ ਇਹਨਾਂ ਕੁੜੀਆਂ 'ਤੇ ਲਾਈ ਜਾਂਦਾ ਪੜ੍ਹਾਉਣ 'ਤੇ, ਕਹਿੰਦਾ ਵਿਆਹੇਗਾ ਕਾਹਦੇ ਨਾਲ? ਤੂੰ ਉਹੀ ਪੈਸੇ ਜੋੜ, ਇਹਨਾਂ ਨੂੰ ਘਰੇ ਬਿਠਾ। ਉਹ ਕਹਿੰਦਾ ਕੋਈ ਨਾ ਪੁੱਤ, ਵੀ ਜਦੋਂ ਆਪਾਂ ਇਹਨਾਂ ਨੂੰ ਪੜ੍ਹਾ ਹੀ ਦੇਵਾਂਗੇ ਨਾ, ਜੇ ਨੌਕਰੀਆਂ 'ਤੇ ਲੱਗ ਜਾਣਗੀਆਂ ਤਾਂ ਆਪਾਂ ਨੂੰ ਦਾਜ ਦਹੇਜ ਦੇਣਾ ਨਹੀਂ ਪਊ ਕਿਸੇ ਨੂੰ, ਵਧੀਆ ਮੁੰਡੇ ਮਿਲ ਜਾਣਗੇ ਨੌਕਰੀਆਂ ਵਾਲੇ, ਆਪਾਂ ਨੇ ਕੀ ਕਰਨਾ ਬਾਹਲਾ ਕੁਛ। ਉਹ ਕਹਿੰਦਾ ਤੂੰ ਤਾਂ ਚਾਚਾ ਪਾਗਲ ਹੋਇਆ ਹੋਇਆ। ਤਾਂ ਉਹ ਚੁੱਪ ਕਰ ਜਾਂਦਾ ਹਰਦੇਵ। ਉਹਨੂੰ ਵੀ ਪਤਾ ਹੁੰਦਾ ਵੀ ਚੱਲ ਇਹਦਾ ਪਿਓ ਵੀ ਗੁੱਸੇਖੋਰ ਸੀ, ਵੀ ਇਹ ਵੀ ਗੁੱਸੇਖੋਰ ਹੈ, ਕੋਈ ਗੱਲ ਨਹੀਂ ਜੇ ਕਹਿ ਤਾ। ਤਾਂ ਹੁਣ ਅੰਦਰੋਂ ਅੰਦਰੀ ਉਹ ਬਹੁਤ ਖਾਰ ਖਾਂਦਾ ਹੈ ਮਨਦੀਪ। ਜਿਸ ਦਿਨ ਨੌਕਰੀ ਦ 'ਤੇ ਜਾਂਦੀ ਹੈ, ਉਹਦੀ ਭੈਣ ਨੂੰ ਨੌਕਰੀ ਮਿਲਦੀ ਹੈ ਨਾ, ਤਾਂ ਦੂਜੇ ਦਿਨ ਉਹਦਾ ਇੱਕ ਦੋਸਤ ਕਹਿਣ ਲੱਗਿਆ ਮਨਦੀਪ ਨੂੰ, ਕਹਿੰਦਾ ਵਧਾਈਆਂ ਤੈਨੂੰ, ਤੇਰੀ ਭੈਣ ਟੀਚਰ ਲੱਗ ਗਈ, ਵੀ ਉਹਨੂੰ ਜੋਬ ਮਿਲ ਗਈ। ਉਹਨੂੰ ਕਹਿੰਦਾ ਕਾਹਦੀਆਂ ਵਧਾਈਆਂ? ਕਹਿੰਦਾ ਮੈਂ ਤਾਂ ਸਾਰੀ ਰਾਤ ਨਹੀਂ ਸੁੱਤਾ। ਉਹ ਕਹਿੰਦਾ ਕੀ ਗੱਲ? ਕਹਿੰਦਾ ਗੱਲ ਤਾਂ ਇਹ ਹੈ ਵੀ ਜੇ ਇਹ ਕੁੜੀਆਂ ਪੜ੍ਹ ਲਿਖ ਕੇ ਐਈਂ ਨੌਕਰੀਆਂ 'ਤੇ ਲੱਗ ਗਈਆਂ ਨਾ, ਵੀ ਇਹਨਾਂ ਨੂੰ ਅਕਲ ਆ ਜੂਗੀ, ਕਹਿੰਦਾ ਕੱਲ੍ਹ ਨੂੰ ਬੇਗਾਨੇ ਪੁੱਤਾਂ ਨੂੰ ਲੈ ਕੇ ਮੇਰੀ ਦੇਹਲੀ 'ਤੇ ਖੜ੍ਹ ਜਾਣਗੀਆਂ ਵੀ ਸਾਡਾ ਹਿੱਸਾ ਵੰਡ ਦੇ, ਸਾਡੀ ਜ਼ਮੀਨ ਵੰਡ ਦੇ। ਕਹਿੰਦਾ ਮੈਂ ਤਾਂ ਇਹ ਚਾਹੁੰਦਾ ਤੀ ਵੀ ਇਹ ਨਾ ਹੀ ਪੜ੍ਹਨ ਤਾਂ ਠੀਕ ਨੇ, ਕਹਿੰਦਾ ਪਰ ਮੇਰਾ ਪਾਗਲ ਚਾਚਾ ਕਹਿੰਦਾ ਸਮਝਦਾ ਹੀ ਨਹੀਂ ਮੇਰੀ ਗੱਲ ਨੂੰ, ਬਹੁਤ ਵਾਰ ਸਮਝਾਤਾ, ਕਹਿੰਦਾ ਉਹ ਗੱਲ ਹੀ ਨਹੀਂ ਸੁਣਦਾ। ਉਹ ਦੋਸਤ ਕਹਿੰਦਾ ਵੀ ਜੇ ਇਹੀ ਜਿਹੀ ਗੱਲ ਹੈ ਨਾ, ਵੀ ਤੂੰ ਇਹਨੂੰ ਵਿਆਹ ਹੀ ਬਹੁਤੀ ਜ਼ਮੀਨ ਵਾਲੇ ਦੇ ਦੇ ਉੱਥੇ, ਕਹਿੰਦਾ ਆਪੀ ਇਹਨੂੰ ਸਿਰ ਖੁਰਕਣ ਦੀ ਵਿਹਲ ਨਹੀਂ ਮਿਲਣੀ, ਕਹਿੰਦਾ ਰੋਟੀਆਂ ਲਾਇਆ ਕਰੂ ਇੰਨੀਆਂ ਇੰਨੀਆਂ ਸਾਰੀ ਦਿਹਾੜੀ। ਉਹ ਕਹਿੰਦਾ ਫਿਰ ਇਹੋ ਜਿਹਾ ਮੁੰਡਾ ਦੇਖ ਤੂੰ। ਉਹ ਕਹਿੰਦਾ ਮੇਰਾ ਇੱਕ ਦੋਸਤ ਹੈ, ਉਹਨੂੰ ਪੰਜਾਹ ਕਿੱਲੇ ਜ਼ਮੀਨ ਆਉਂਦੀ ਹੈ, ਉੱਥੇ ਇਹਦਾ ਰਿਸ਼ਤਾ ਕਰਾ ਦਿੰਦੇ ਹਾਂ, ਵੀ ਪੜ੍ਹੀ ਲਿਖੀ ਦੇ ਮਾਰੇ ਕਹਿੰਦਾ ਉਹ ਲਾਲਚ ਨਾਲ ਲੈ ਲੈਣਗੇ, ਵੀ ਰੋਟੀਆਂ ਲਹਾਉਣਗੇ ਤੋਂ ਦਿਨ ਰਾਤ ਇੰਨੇ ਇੰਨੇ ਬੰਦਿਆਂ ਦੀਆਂ, ਕਹਿੰਦਾ ਇਹਨੂੰ ਤਾਂ ਜ਼ਮੀਨ ਜਮੂਨ ਹੀ ਭੁੱਲ ਜੂਗੀ।
ਹੁਣ ਭਾਈ ਉੱਧਰੋਂ ਇਹਨੇ ਤਾਂ ਐਂ ਸਕੀਮ ਬਣਾ ਲਈ ਮਨਦੀਪ ਨੇ ਤਾਂ, ਉੱਧਰੋਂ ਹਰਦੇਵ ਨੂੰ ਵੀ ਪਿੰਡ 'ਚੋਂ ਵੀ ਆਉਂਦੇ ਨੇ ਬੰਦੇ ਰਿਸ਼ਤੇ ਵਾਸਤੇ। ਤਾਂ ਹਰਪ੍ਰੀਤ ਦੇ ਨਾਲ ਇੱਕ ਟੀਚਰ ਸੀ ਕੋਈ, ਉਹ ਹਰਪ੍ਰੀਤ ਨੂੰ ਕਹਿੰਦੀ ਵੀ ਇੱਕ ਮਾਂ ਪੁੱਤ ਨੇ, ਮੁੰਡਾ ਡਾਕਟਰ ਹੈ, ਵੀ ਬਹੁਤ ਵਧੀਆ ਨੇਚਰ ਦੇ ਬੰਦੇ ਨੇ, ਵੀ ਉਹ ਜ਼ਮੀਨ ਤਾਂ ਪੰਜ ਕੁ ਕਿੱਲੇ ਹੈ, ਵੀ ਜੇ ਤੇਰਾ ਰਿਸ਼ਤਾ ਉੱਥੇ ਕਰਾ ਦਾਂ। ਉਹ ਕਹਿੰਦੀ ਵੀ ਹਾਂ ਗੱਲ ਤਾਂ ਠੀਕ ਹੈ, ਵੀ ਮੈਂ ਮੇਰੇ ਬਾਪੂ ਨੂੰ ਦੱਸੂਗੀ। ਉਹ ਆ ਕੇ ਹਰਦੇਵ ਨੂੰ ਆਪਦੇ ਬਾਪੂ ਨੂੰ ਦੱਸਦੀ ਹੈ ਹਰਪ੍ਰੀਤ ਵੀ ਬਾਪੂ ਐਂ ਕਰਕੇ ਮੁੰਡਾ ਹੈ, ਵੀ ਮੇਰੇ ਨਾਲ ਮੈਡਮ ਹੈ ਜਿਹੜੀ ਉਹਨੇ ਦੱਸਿਆ। ਤਾਂ ਉਹ ਕਹਿੰਦਾ ਕੋਈ ਨਾ ਪੁੱਤ ਮੈਂ ਦੇਖ ਲੈਂਦਾ। ਉਹ ਭਾਈ ਦੇਖ ਦੂਖ ਲੈਂਦਾ, ਪਸੰਦ ਆ ਜਾਂਦਾ, ਵਿਆਹ ਕਰ ਦਿੰਦਾ। ਕਿਉਂਕਿ ਹਰਪ੍ਰੀਤ ਕਹਿੰਦੀ ਹੁੰਦੀ ਆ ਵੀ ਬਾਪੂ ਜ਼ਮੀਨਾਂ ਦੇ ਚੱਕਰ ਤਾਂ ਮੈਂ ਘਰ 'ਚ ਹੀ ਦੇਖੀ ਜਾਂਦੀ ਹਾਂ ਕੀ ਕੁਛ ਹੋ ਰਿਹਾ, ਵੀ ਮੈਨੂੰ ਜ਼ਮੀਨ ਦੀ ਲੋੜ ਨਹੀਂ, ਮੈਨੂੰ ਕੋਈ ਨੌਕਰੀ ਵਾਲਾ ਮੁੰਡਾ ਲੱਭ ਕੇ ਦੇਈਂ ਤੂੰ, ਜ਼ਮੀਨ ਚਾਹੇ ਘੱਟ ਹੀ ਹੋਵੇ। ਤਾਂ ਹੁਣ ਉਹਦਾ ਵਿਆਹ ਕਰਨ ਜਾ ਲੱਗਦੇ ਨੇ ਜਦੋਂ ਉਹਦਾ ਮੰਗਣਾ ਕਰ ਦਿੰਦੇ ਨੇ ਉਹ। ਤਾਂ ਹੁਣ ਉਹ ਹੋਰ ਜਮਾਂ ਹੀ ਭੁੱਜ ਜਾਂਦਾ ਮਨਦੀਪ, ਚਾਚੇ ਨਾਲ ਲੜਦਾ। ਕਹਿੰਦਾ ਤੈਨੂੰ ਮੈਂ ਤਾਂ ਕਹਿੰਦਾ ਪਾਗਲ ਸਮਝਦਾ ਤੀ, ਕਹਿੰਦਾ ਮੈਨੂੰ ਐਂ ਲੱਗਦਾ ਤੂੰ ਤਾਂ ਜਮਾਂ ਹੀ ਹਿੱਲਿਆ ਹੋਇਆ ਦਿਮਾਗ ਤੋਂ, ਪੰਜਾਹ ਕਿੱਲੇ ਵਾਲੇ ਦਾ ਤਾਂ ਤੈਂ ਰਿਸ਼ਤਾ ਨਹੀਂ ਕਰਿਆ, ਪੰਜ ਕਿੱਲਿਆਂ ਵਾਲੇ 'ਚ ਕਹਿੰਦਾ ਤੈਂ ਕੀ ਦੇਖ ਲਿਆ। ਨਾਲੇ ਕਹਿੰਦਾ ਮੈਂ ਤੈਨੂੰ ਦੇਖ ਰਿਹਾ ਵੀ ਪਹਿਲਾਂ ਮੈਂ ਤੈਨੂੰ ਕੁੜੀਆਂ ਕਿਹਾ ਤੀ ਨਾ ਪੜ੍ਹਾ, ਤੂੰ ਉਦੋਂ ਨਹੀਂ ਮੇਰੇ ਆਖੇ ਲੱਗਿਆ, ਹੁਣ ਚਾਚਾ ਮੈਂ ਤੈਨੂੰ ਵਿਆਹ ਕਿਹਾ ਤੀ ਵੀ ਪੰਜਾਹ ਕਿੱਲੇ ਵਾਲਿਆਂ ਦੇ ਰਸਾਕ ਕਰਾਂਗੇ, ਤੂੰ ਮੇਰੇ ਫੇਰ ਨਹੀਂ ਆਖੇ ਲੱਗਿਆ। ਕਹਿੰਦਾ ਮੈਂ ਦੇਖ ਰਿਹਾ ਵੀ ਮੈਂ ਤੇਰਾ ਕੁਛ ਨਹੀਂ ਲੱਗਦਾ। ਤਾਂ ਉਹ ਵਿਚਾਰਾ ਚੁੱਪ ਕਰ ਜਾਂਦਾ ਹਰਦੇਵ ਵੀ ਕਾਹਨੂੰ ਲੜਨਾ ਇਹਦੇ ਨਾਲ, ਤਾਂ ਜਿਹੜਾ ਕੋਈ ਜਿਹਾ ਜਿਹਾ ਹੈਗਾ ਹੈਗਾ। ਹੁਣ ਜਦੋਂ ਉਹ ਵਿਆਹ ਦੇ ਵਾਸਤੇ ਕੱਪੜਾ ਲੀੜਾ ਖਰੀਦਣਾ ਤਾਂ ਮਨਦੀਪ ਨੂੰ ਕਹਿੰਦੇ ਨੇ ਵੀ ਚੱਲ ਪੁੱਤ ਤੇਰੀ ਭੈਣ ਦਾ ਵਿਆਹ ਹੈ, ਤੂੰ ਮੂਹਰੇ ਲੱਗ, ਕੱਪੜਾ ਲੀੜਾ ਖਰੀਦਣਾ ਆਪਾਂ। ਕਹਿੰਦਾ ਲੈ ਮੇਰੇ ਕੋਈ ਭੈਣ ਭੂਣ ਨਹੀਂ ਹੈਗੀ, ਕਹਿੰਦਾ ਮੈਂ ਤਾਂ ਇਕੱਲਾ ਹੀ ਹਾਂ, ਨਾਲੇ ਚਾਚਾ ਮੇਰੀ ਗੱਲ ਸੁਣ ਲੈ, ਉੱਥੇ ਕਹਿੰਦਾ ਐਵੇਂ ਨਾ ਕਹਿੰਦਾ ਉੱਥੇ ਢੇਰੀ ਨੂੰ ਹੱਥ ਲਾ ਕੇ ਬਹਿ ਜੀ, ਠੀਕ ਠੀਕ ਕੰਮ ਕਰ ਲਈ। ਉਹ ਭਾਈ ਚੁੱਪ ਕਰ ਗਿਆ ਫੇਰ, ਕਿਉਂਕਿ ਉਹ ਲੜਾਈ ਤੋਂ ਬਹੁਤ ਬਚਦੇ ਤੇ ਦੋਏ, ਉਹਦਾ ਚਾਚਾ ਤੇ ਚਾਚੀ। ਤਾਂ ਚਲੋ ਉਹ ਕੱਪੜਾ ਵੀ ਲੈ ਆਏ, ਜਿਹੀ ਜਿਹੀ ਲੋੜ ਸੀ ਲਿਆਂਦਾ ਸਮਾਨ। ਤਾਂ ਹੁਣ ਇੱਕ ਦਿਨ ਉਹ ਕਹਿਣ ਲੱਗੀ ਹਰਪ੍ਰੀਤ, ਕਹਿੰਦੀ ਮਨਦੀਪ ਵੀਰੇ, ਕਹਿੰਦੀ ਤੂੰ ਮੇਰੇ ਨਾਲ ਕਿਉਂ ਗੁੱਸੇ ਐ, ਵੀ ਮੈਂ ਤਾਂ ਕਦੇ ਕੁਛ ਕਿਹਾ ਹੀ ਨਹੀਂ ਅਸੀਂ ਤਾਂ ਤੈਨੂੰ। ਕਹਿੰਦਾ ਤੂੰ ਚੁੱਪ ਕਰਕੇ ਬਹਿ ਜਾ, ਕਹਿੰਦਾ ਮੇਰੇ ਕੰਨੀਓ ਤਾਂ। ਉਹ ਕਹਿੰਦੀ ਵੀਰੇ ਤੂੰ ਮੇਰੇ ਨਾਲ ਗੱਲ ਕਰ, ਵੀ ਤੂੰ ਵੀ ਮੈਂ ਤਾਂ ਹੁਣ ਦਿਨਾਂ ਦੀ ਪ੍ਰਾਹੁਣੀ ਆ ਇੱਥੇ, ਮੇਰਾ ਤਾਂ ਵਿਆਹ ਹੋ ਜੂ।
ਕਹਿੰਦਾ ਵਿਆਹ ਹੋਵੇ ਚਾਹੇ ਕੁਛ ਹੋਵੇ, ਕਹਿੰਦਾ ਮੇਰੇ ਭਾ ਦਾ ਤੂੰ ਉਦਾਂ ਹੀ ਮਰ ਗਈ ਤੀ ਜਿੱਦਾਂ ਤਾਂ ਮੁੰਡਾ ਆਪ ਪਸੰਦ ਕਰਿਆ ਸੀ। ਉਹ ਕਹਿੰਦੀ ਵੀਰੇ ਤੈਨੂੰ ਭੁਲੇਖਾ ਵੀ ਮੈਂ ਤਾਂ ਮੁੰਡਾ ਪਸੰਦ ਹੀ ਨਹੀਂ ਕਰਿਆ, ਮੁੰਡਾ ਤਾਂ ਬਾਪੂ ਨੇ ਦੇਖਿਆ। ਵੀ ਹਾਂ ਮੇਰੀ ਮੈਡਮ ਨੇ ਮੈਨੂੰ ਦੱਸਤਾ, ਨਾਲ ਟੀਚਰ ਸੀ ਜਿਹੜੀ, ਮੈਂ ਬਾਪੂ ਨੂੰ ਦੱਸਤਾ, ਕਹਿੰਦੀ ਹੋਰ ਤਾਂ ਮੈਂ ਤਾਂ ਮੁੰਡਾ ਦੇਖਿਆ ਹੀ ਨਹੀਂ। ਕਹਿੰਦਾ ਨਾ ਨਾ, ਕਹਿੰਦਾ ਤੂੰ ਬਾਹਲੀ ਨਾ ਸਿਆਣੀ ਬਣ, ਕਹਿੰਦਾ ਮੈਨੂੰ ਸਭ ਪਤਾ, ਕਹਿੰਦਾ ਤੈਂ ਆਪਦੀ ਪਸੰਦ ਦੇ ਮੁੰਡੇ ਨਾਲ ਵਿਆਹ ਕਰਾਇਆ। ਤਾਂ ਉਹਦਾ ਚਾਚਾ ਵੀ ਬਹੁਤ ਕਹਿੰਦਾ ਹਰਦੇਵ ਸਿੰਘ ਵੀ ਨਹੀਂ ਪੁੱਤ, ਇਹਨੇ ਤਾਂ ਵੀ ਮੈਂ ਆਪਦੀ ਮਰਜ਼ੀ ਨਾਲ ਕਰਿਆ, ਇਹਨੇ ਮੈਨੂੰ ਦੱਸਿਆ ਜ਼ਰੂਰ ਸੀ ਵੀ ਇਹਨੇ ਤਾਂ ਮੁੰਡਾ ਦੇਖਿਆ ਵੀ ਨਹੀਂ। ਤਾਂ ਉਹ ਮੰਨਦਾ ਨਹੀਂ ਹੁਣ, ਹੁਣ ਉਹ ਹੋਰ ਖਾਰ ਖਾਂਦਾ। ਤਾਂ ਉਹ ਆਪਦੀ ਮਾਂ ਕੋਲ ਬੈਠ ਕੇ ਹਰਪ੍ਰੀਤ ਬਹੁਤ ਰੋਂਦੀ ਹੈ ਜਦੋਂ ਉਹ ਇਹ ਗੱਲ ਕਹਿੰਦਾ ਵੀ ਤੂੰ ਤਾਂ ਉੱਦਾਂ ਹੀ ਮਰ ਗਈ ਮੇਰੇ ਵੱਲੋਂ, ਜਿੱਦਾਂ ਤਾਂ ਆਪਦੇ ਆਪ ਮੁੰਡਾ ਦੇਖ ਕੇ ਵਿਆਹ ਕਰਾਇਆ। ਉਹ ਬਹੁਤ ਰੋਂਦੀ ਹੈ ਵਿਚਾਰੀ। ਤਾਂ ਹੁਣ ਕੀ ਹੁੰਦਾ ਗਾਹਾਂ, ਉਹ ਜਦੋਂ ਵਿਆਹ ਹੋ ਜਾਂਦਾ, ਉਹ ਵਿਆਹ ਦੇ ਵਿੱਚ ਕੁਛ ਨਹੀਂ ਕਰਦਾ। ਕਹਿੰਦਾ ਜੋ ਮਰਜ਼ੀ ਕਰੋ, ਮੈਂ ਕਹਿੰਦਾ ਮੇਰੇ ਵੱਲੋਂ ਤਾਂ ਕਹਿੰਦਾ ਚਾਹੇ ਅੱਜ ਵਿਆਹ ਕਰੋ ਚਾਹੇ ਕੱਲ੍ਹ ਨੂੰ ਕਰੋ, ਵੀ ਮੈਂ ਕੋਈ ਦੇਣਦਾਰ ਨਹੀਂ ਹਾਂ ਤੁਹਾਡਾ। ਤਾਂ ਜਦੋਂ ਵਿਆਹ ਹੋ ਜਾਂਦਾ ਹੈ, ਕਹਿੰਦਾ ਚਾਚਾ ਹੁਣ ਇਹਨਾਂ ਨੂੰ ਕਹਿ ਦੇ ਵੀ ਅੱਜ ਤੋਂ ਬਾਅਦ ਇੱਥੇ ਆ ਕੇ ਨਾ ਖੜਨ ਉਹ। ਉਹ ਕਹਿੰਦਾ ਪੁੱਤ ਧੀਆਂ ਤਾਂ ਆਉਂਦੀਆਂ ਹੀ ਹੁੰਦੀਆਂ ਨੇ ਮਾਂ ਪਿਓ ਦੇ ਘਰੇ। ਕਹਿੰਦਾ ਨਾ, ਇਹ ਨਹੀਂ ਆਊਗੀ ਇੱਥੇ। ਜਦੋਂ ਦੂਜੇ ਦਿਨ ਹਰਪ੍ਰੀਤ ਤੇ ਉਹਦੇ ਘਰ ਵਾਲਾ ਜਿਹੜਾ ਮੁੰਡਾ ਡਾਕਟਰ ਸੀ ਬਲਕਰਨ, ਉਹ ਆਏ ਤਾਂ ਉਹਨਾਂ ਨੂੰ ਇਹ ਕਹਿੰਦਾ, ਕਹਿੰਦਾ ਮੈਂ ਚਾਚੇ ਨੂੰ ਕਿਹਾ ਤੀ ਬਥੇਰਾ ਵੀ ਉਹਨਾਂ ਨੂੰ ਰੋਕ ਦੇ ਇੱਥੇ ਨਾ ਆਉਣ, ਕਹਿੰਦਾ ਜੇ ਨਹੀਂ ਚਾਚੇ ਨੇ ਰੋਕਿਆ ਤਾਂ ਮੈਂ ਰੋਕਦਾ। ਕਹਿੰਦਾ ਅੱਜ ਤਾਂ ਵੀ ਤੇਰਾ ਵਿਆਹ ਹੋ ਗਿਆ, ਅੱਜ ਤਾਂ ਤੂੰ ਆ ਗਈ, ਅੱਜ ਤੋਂ ਬਾਅਦ ਕਹਿੰਦਾ ਮੈਂ ਤੈਨੂੰ ਪਿੰਡ ਦੇ ਆਲੇ ਦੁਆਲੇ ਵੀ ਨਾ ਦੇਖਾਂ ਕਿਤੇ। ਭਾਈ ਉਹ ਰੋਂਦੇ ਰੋਂਦੀ ਵਿਚਾਰੀ ਉੱਠ ਕੇ ਵਗ ਗਈ। ਦੋ ਚਾਰ ਘੰਟਿਆਂ ਵਾਸਤੇ ਆਏ ਸੀ। ਤਾਂ ਹੁਣ ਉਹ ਘਰੇ ਬਹੁਤ ਉਦਾਸ ਰਹਿੰਦੀ ਹੈ ਗਾਹਾਂ। ਤਾਂ ਉਹ ਉਹਨੂੰ ਕਹਿਣ ਲੱਗਦਾ ਉਹਦਾ ਘਰ ਵਾਲਾ ਵੀ ਕੋਈ ਨਾ, ਤਾਂ ਕੀ ਹੈ ਉਹਨੂੰ ਉਹਦੇ ਮਾਂ ਪਿਓ ਨਹੀਂ ਹੈਗੇ, ਵੀ ਆਪਣਾ ਬਾਈ ਹੈ ਉਹ ਵੱਡਾ, ਫੇਰ ਕੀ ਹੈ ਵੀ ਆਪਾਂ ਮਾਫੀ ਮੰਗ ਲੂੰ ਮੈਂ ਉਹ ਤੋਂ ਜੇ ਕੋਈ ਗਲਤੀ ਹੋ ਗਈ, ਵੀ ਆਪਾਂ ਮਾਰ ਆਵਾਂਗੇ ਕਦੇ ਗੇੜਾ, ਉਹਦਾ ਗੁੱਸਾ ਠੰਡਾ ਹੋ ਜਾਣ ਦੇ। ਤਾਂ ਹੁਣ ਉੱਧਰੋਂ ਜਦੋਂ ਆਂਢ ਗੁਆਂਢ 'ਚ ਤਿੱਥ ਤਿਉਹਾਰ ਦੇ ਵਿੱਚ ਆਂਢ ਗੁਆਂਢਣਾਂ ਦੇ ਪੇਕਿਆਂ ਤੋਂ ਸੰਧਾਰੇ ਆਉਂਦੇ ਨੇ, ਕੋਈ ਭੈਣ ਭਾਈ ਆਉਂਦਾ, ਤਾਂ ਉਹ ਬਹੁਤ ਰੋਂਦੀ ਹੈ ਫਿਰ ਉੱਦੇ ਵੀ ਮੇਰੇ ਤਾਂ ਹੈਗੇ ਵੀ ਨੇ, ਆਉਂਦਾ ਵੀ ਕੋਈ ਨਹੀਂ, ਅਤੇ ਉਹਨੂੰ ਬੜਾ ਦੁੱਖ ਹੁੰਦਾ। ਫਿਰ ਉਹਦੀ ਸੱਸ ਉਹਨੂੰ ਸੰਧਾਰਾ ਲਿਆ ਕੇ ਦਿੰਦੀ ਹੈ, ਖੁਦ ਸਮਾਨ ਦਿੰਦੀ ਹੈ ਵੀ ਲੈ ਧੀਏ, ਮੈਂ ਤੇਰੀ ਸੱਸ ਨਹੀਂ, ਮੈਂ ਤੇਰੀ ਮਾਂ ਗੀ।
ਤਾਂ ਇੰਨੇ ਫੇਰ ਉਹ ਇੱਕ ਦਿਨ ਬਲਕਰਨ ਕਹਿਣ ਲੱਗਿਆ ਵੀ ਚੱਲ ਮੈਂ ਮਾਫੀ ਮੰਗ ਲੂੰ, ਵੀ ਤੂੰ ਉਦਾਸ ਕਿਉਂ ਰਹਿੰਦੀ ਐ, ਵੀ ਆਪਾਂ ਚੱਲਦੇ ਹਾਂ, ਵੀ ਜੇ ਮੈਂ ਬਾਈ ਦੇ ਪੈਰ ਫੜ ਲੂੰ ਜੇ ਆਪਾਂ ਤੋਂ ਕੋਈ ਗਲਤੀ ਹੋਈ ਹੈ ਮੈਥੋਂ। ਤਾਂ ਹੁਣ ਭਾਈ ਉਹ ਕੀ ਕਰਦਾ, ਉਹਨੂੰ ਲੈ ਕੇ ਆ ਜਾਂਦਾ। ਜਦੋਂ ਆਉਂਦੇ ਨੇ ਤਾਂ ਘਰੇ ਆ ਕੇ ਬੈਠੇ ਨੇ ਵਿਹੜੇ ਦੇ ਵਿੱਚ, ਤਾਂ ਉਦੋਂ ਮਨਦੀਪ ਘਰੇ ਨਹੀਂ ਹੁੰਦਾ। ਜਦੋਂ ਮਨਦੀਪ ਆਉਂਦਾ ਤਾਂ ਬਲਕਰਨ ਉੱਠ ਕੇ ਹੱਥ ਮਿਲਾਉਣ ਲੱਗਦਾ, ਉਹ ਉਹਦਾ ਹੱਥ ਝਣਕ ਦਿੰਦਾ ਪਰਾਂ। ਅੰਦਰ ਜਾਂਦਾ, ਅੰਦਰ ਜਾ ਕੇ ਗੰਡਾਸਾ ਚੱਕ ਲੈਂਦਾ। ਤਾਂ ਹਰਦੇਵ ਸਿੰਘ ਨੇ ਦੇਖ ਲਿਆ। ਉਹ ਸੋਚਦਾ ਵੀ ਗੰਡਾਸਾ ਵੀ ਜਾਂ ਤਾਂ ਇਹਨੂੰ ਕੋਈ ਕੰਮ ਹੋਊ ਜਾਂ ਕਿਸੇ ਨੂੰ ਬਾਹਰ ਦੇਣਾ ਹੋਊ ਇਹਨੇ, ਵੀ ਤਾਂ ਚੱਕਿਆ ਵੀ ਨਹੀਂ, ਵੀ ਖੇਤ ਖੂਤ ਜਾਣਾ ਹੋਊ ਇਹਨੇ, ਕੋਈ ਇਹਨੂੰ ਚਾਹੀਦਾ ਹੋਣਾ। ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਤਾਂ ਮੇਰੇ ਜਮਾਈ ਤੇ ਮਾਰੂਗਾ ਆ ਕੇ। ਜਦੋਂ ਉਹ ਚੱਕ ਕੇ ਗੰਡਾਸਾ ਬਲਕਰਨ ਕੰਨੀ ਨੂੰ ਹੁੰਦਾ ਤਾਂ ਹਰਦੇਵ ਉੱਠ ਕੇ ਮੂਹਰੇ ਹੋ ਜਾਂਦਾ। ਉਹ ਬਲਕਰਨ ਦੇ ਗੰਡਾਸਾ ਮਾਰਨਾ ਚਾਹੁੰਦਾ ਹੁੰਦਾ, ਹਰਦੇਵ ਦੇ ਵੱਜ ਜਾਂਦਾ, ਉਹਦੇ ਚਾਚੇ ਦੇ। ਤਾਂ ਉੱਧਰੋਂ ਫੜ ਕੇ ਜਦੋਂ ਉਹਦੇ ਵੱਜਦਾ, ਸਿੱਟ ਕੇ ਗੰਡਾਸਾ ਭੱਜ ਜਾਂਦਾ। ਉਹਦੇ ਖਾਸੀ ਸੱਟ ਵੱਜਦੀ ਹੈ, ਉਹਨੂੰ ਦਾਖਲ ਕਰਾਉਂਦੇ ਨੇ ਹਸਪਤਾਲ ਹਰਦੇਵ ਨੂੰ। ਉੱਥੇ ਉਹ ਚਾਰ ਮਹੀਨੇ ਦਾਖਲ ਰਹਿੰਦਾ। ਚਾਰ ਮਹੀਨੇ ਬਾਅਦ ਅੰਤ ਨੂੰ ਉਹਦੀ ਮੌਤ ਹੋ ਜਾਂਦੀ ਹੈ, ਚਾਚੇ ਦੀ, ਹਰਦੇਵ ਦੀ। ਤਾਂ ਹੁਣ ਨਾਲੇ ਤਾਂ ਉਹਦੇ ਇੰਤਜ਼ਾਮ ਕਰਦਾ ਫਿਰਦਾ, ਭੋਗ ਦਾ ਸੰਸਕਾਰ ਕਰਿਆ, ਸਾਰਾ ਕੁਛ ਕਰਿਆ ਚਾਚੇ ਦਾ, ਭੋਗ ਦਾ ਇੰਤਜ਼ਾਮ ਕਰਦਾ ਫਿਰਦਾ ਅਤੇ ਬੰਦਾ ਭੇਜ ਕੇ ਸੁਨੇਹਾ ਭੇਜਦਾ ਹਰਪ੍ਰੀਤ ਨੂੰ ਵੀ ਤੇਰਾ ਪਿਓ ਮੁੱਕ ਗਿਆ, ਜੇ ਇੱਥੇ ਆ ਕੇ ਖੜ੍ਹੀ ਐ ਸੋਚ ਲਈ ਤੂੰ। ਤਾਂ ਜਦੋਂ ਮੁੱਕਿਆ, ਉਹਦੀ ਮਾਂ ਨੇ ਬਹੁਤ ਕਿਹਾ ਵੀ ਪੁੱਤ, ਜਾਂਦੀ ਵਾਰ ਦਾ ਧੀਆਂ ਨੂੰ ਪਿਓ ਬਹੁਤ ਹੌਸਲੇ ਵਾਲੀ ਗੱਲ ਹੁੰਦੇ ਨੇ, ਵੀ ਤੂੰ ਜਾਂਦੀ ਵਾਰ ਦਾ ਮੂੰਹ ਦੇਖ ਲੈਣ ਦੇ। ਕਹਿੰਦਾ ਨਾ ਬੁੜੀਏ, ਚੁੱਪ ਕਰਕੇ ਬਹਿ ਜਾ ਕਹਿੰਦਾ। ਤਾਂ ਹੁਣ ਭਾਈ ਉਹ ਡਰਦੀ ਬੋਲਦੀ ਨਹੀਂ। ਤਾਂ ਦੂਜੀਆਂ ਕੁੜੀਆਂ ਵੀ ਕਹਿੰਦੀਆਂ ਨੇ ਵੀ ਵੀਰੇ, ਵੀ ਸਾ ਭੈਣ ਨੂੰ ਆ ਲੈਣ ਦੇ, ਤੈਨੂੰ ਕੀ ਤਾਂ ਕੀ ਹੁੰਦਾ ਵੀ ਆਊਗੀ ਮੁੜ ਜੂਗੀ। ਕਹਿੰਦਾ ਤੁਸੀਂ ਮੈਥੋਂ ਇੱਥੇ ਦੋ ਖੂਨ ਹੋਰ ਕਰਾਉਂਗੀਆਂ, ਕਹਿੰਦਾ ਕੱਲਾ ਚਾਚਾ ਕੀ ਮਰਿਆ, ਕਹਿੰਦਾ ਮੈਂ ਦੋ ਨੂੰ ਹੋਰ ਨੂੰ ਮਾਰ ਕੇ ਤਿੰਨ ਚਿਖਾ ਜਲਾਊਂਗਾ, ਫਿਰ ਸੋਚ ਲਓ ਕਹਿੰਦਾ। ਤਾਂ ਹੁਣ ਭਾਈ ਉਹ ਚੁੱਪ ਕਰਦੀ ਆ, ਉਹ ਆਉਂਦੀ ਨਹੀਂ ਵਿਚਾਰੀ ਡਰਦੀ ਮਾਰੀ। ਤਾਂ ਚਲੋ ਸਾਰਾ ਕੁਛ ਹੋ ਜਾਂਦਾ, ਭੋਗ ਵੀ ਪੈ ਜਾਂਦਾ। ਹੁਣ ਇੱਕ ਦਿਨ ਉਹਦੇ ਘਰੇ ਪੁੱਤ ਜਨਮ ਲੈਂਦਾ ਹਰਪ੍ਰੀਤ ਦੇ। ਤਾਂ ਉਹਦੀਆਂ ਨਣਦਾਂ ਉਹਦੇ ਵਾਸਤੇ ਪੰਜੀਰੀ ਲੈ ਕੇ ਆਉਂਦੀਆਂ ਨੇ। ਉਹਦੀਆਂ ਨਣਦਾਂ ਵੱਡੀਆਂ ਹੁੰਦੀਆਂ ਨੇ ਉਹ ਤੋਂ, ਦੋ ਨਣਦਾਂ ਨੇ, ਉਹ ਦੋਵੇਂ ਕੱਪੜਾ ਲੀੜਾ ਟੂਮਾਂ, ਦੋਨੇ ਭੈਣਾਂ ਰਲ ਕੇ ਟੂਮ ਬਣਵਾਉਂਦੀਆਂ ਨੇ, ਸੂਟ ਲੈ ਕੇ ਵਧੀਆ ਉਹਨੂੰ ਪੰਜੀਰੀ ਦੇਣ ਆਉਂਦੀਆਂ ਨੇ ਵੀ ਲੈ ਭਾਬੀ, ਐਂ ਨਾ ਸਮਝੀ ਤੇਰੇ ਕੁਛ ਹੈ ਨਹੀਂ, ਅਸੀਂ ਤੇਰੀਆਂ ਨਣਦਾਂ ਨਹੀਂ, ਤੇਰੀਆਂ ਵੱਡੀਆਂ ਭੈਣਾਂ, ਅਸੀਂ ਆਪਦੀ ਛੋਟੀ ਭੈਣ ਨੂੰ ਪੰਜੀਰੀ ਦੇਣ ਆਏ ਹਾਂ, ਆਪਦੇ ਭਤੀਜੇ ਨੂੰ ਪੰਜੀਰੀ ਦੇਣ ਆਏ ਹਾਂ। ਹੁਣ ਭਾਈ ਤੁਸੀਂ ਐਂ ਦੇਖ ਲਓ, ਮੁੰਡਾ ਉਹਦਾ ਪਲ ਰਿਹਾ, ਇੱਧਰੋਂ ਉਹਦੀ ਮਾਂ ਵੀ ਮਨਦੀਪ ਤੋਂ ਡਰਦੀ ਨਾਂ ਨਹੀਂ ਲੈਂਦੀ ਆਪਦੀ ਧੀ ਦਾ। ਤਾਂ ਇੰਨੇ ਨੂੰ ਜਿੱਥੋਂ ਸਮਾਂ ਕਿੱਥੇ ਬਦਲਦਾ ਜਾ ਕੇ, ਉਹ ਛੋਟੀਆਂ ਕੁੜੀਆਂ ਦੀ ਵੀ ਪੜ੍ਹਾਈ ਪੜੂਈ ਵਿੱਚ ਹੀ ਬੰਦ ਕਰਾ ਦਿੰਦਾ। ਕਿਉਂ? ਜਦੋਂ ਚਾਚਾ ਮੁੱਕ ਗਿਆ, ਖੁੱਲ੍ਹ ਖੇਡ ਹੋ ਗਈ, ਉਹਨਾਂ ਦੀ ਵੀ ਪੜ੍ਹਾਈ ਬੰਦ ਕਰਾ ਦਿੰਦਾ। ਉਹ ਕੁੜੀਆਂ ਵੀ ਦਿਮਾਗੋਂ ਅਪਸੈਟ ਹੋ ਜਾਂਦੀਆਂ ਨੇ। ਤਾਂ ਇੱਕ ਉਹਦਾ ਦੋਸਤ ਸੀ, ਜਿੱਥੇ ਆ ਕੇ ਕਹਾਣੀ ਮੋੜ ਲੈਂਦੀ ਹੈ। ਹੁਣ ਮਨਦੀਪ ਦਾ ਦੋਸਤ ਸੀ, ਉਹਦੇ ਕੋਲੇ ਰਾਤ ਕੱਟਦਾ ਮਨਦੀਪ। ਇੱਕ ਦਿਨ ਰਾਤ ਕੱਟਦਾ ਤਾਂ ਉਸ ਦੋਸਤ ਤੋਂ ਕਿਸੇ ਦਾ ਖੂਨ ਹੋ ਜਾਂਦਾ। ਉਸ ਰਾਤ ਇਹ ਉਹਦੇ ਕੋਲੇ ਰਾਤ ਕੱਟਦਾ। ਤਾਂ ਜਦੋਂ ਪਤਾ ਲੱਗਦਾ ਵੀ ਦੋਸਤ ਦਾ ਖੂਨ ਹੋਇਆ, ਉਹ ਪੁਲਿਸ ਆਉਂਦੀ ਹੈ। ਜਿਹੜਾ ਦੋਸਤ ਆ ਉਹ ਤਾਂ ਭੱਜ ਜਾਂਦਾ ਹੈ, ਪ੍ਰੂਫ ਉਹ ਇਹਦੇ ਸਿਰਹਾਣੇ ਧਰ ਜਾਂਦਾ ਵੀ ਇਹਨੇ ਮਾਰਿਆ। ਹੁਣ ਪੁਲਿਸ ਆਉਂਦੀ ਆ, ਉਹਨੂੰ ਫੜ ਲੈਂਦੀ ਹੈ ਵੀ ਭਾਈ ਆ ਤੇਰੇ ਸਿਰਹਾਣਿਓਂ ਮਿਲੇ ਨੇ ਹਥਿਆਰ, ਤੈਂ ਮਾਰਿਆ, ਖੂਨ ਵੀ ਲੱਗਿਆ ਹੋਇਆ। ਤਾਂ ਜੇਲ੍ਹ 'ਚ ਹੋ ਜਾਂਦੀ ਹੈ। ਹੁਣ ਉਹਨੂੰ ਉਹੀ ਚਾਚੀ ਜਿਹਦੀ ਧੀ ਨਾਲ ਇੰਨਾ ਕੁਛ ਕਰਦਾ, ਉੱਥੇ ਉਹਦੀਆਂ ਤਰੀਕਾਂ ਭੁਗਤਦੀ ਹੈ। ਆਪਦੀਆਂ ਧੀਆਂ ਨੂੰ, ਕੁਮਾਰੀਆਂ ਨੂੰ ਨਾਲ ਲਿਜਾ ਕੇ ਕਚਹਿਰੀਆਂ 'ਚ ਜਾਂਦੀ ਹੈ ਉਹਦਾ ਕੇਸ ਤਰੀਕਾਂ ਭੁਗਤਣ। ਉਹੀ ਭਣੋਈਆ ਬਲਕਰਨ ਜਿਹੜਾ ਹਰਪ੍ਰੀਤ ਦੇ ਘਰ ਵਾਲਾ, ਆਉਂਦਾ ਗੱਡੀ ਲੈ ਕੇ, ਆਪਦੀ ਸੱਸ ਨੂੰ ਨਾਲ ਲਿਜਾਂਦਾ, ਆਪ ਬਾਹਰ ਖੜ੍ਹਦਾ, ਸੱਸ ਨੂੰ ਅੰਦਰ ਤੋਰ ਕੇ ਉਹਨੂੰ ਕਹਿ ਦਿੰਦਾ, ਬੇਬੇ ਬਾਈ ਨੂੰ ਦੱਸੀ ਨਾ ਵੀ ਮੈਂ ਲੈ ਕੇ ਆਇਆ ਤੈਨੂੰ, ਕਹਿੰਦਾ ਕਿਤੇ ਇੱਥੇ ਹੀ ਗਾਹ ਪਾ ਲੂਗਾ ਉਹ ਤਾਂ। ਉਹ ਕਹਿੰਦੀ ਵੀ ਠੀਕ ਹੈ ਪੁੱਤ, ਮੈਂ ਤੇਰਾ ਨਾਂ ਹੀ ਨਹੀਂ ਲੈਂਦੀ। ਤਾਂ ਹੁਣ ਚਾਰ ਸਾਲ ਅੰਦਰ ਰਹਿੰਦਾ ਜੇਲ੍ਹ 'ਚ ਮਨਦੀਪ। ਚਾਰ ਸਾਲ ਦੇ ਵਿੱਚ ਖੂਨ ਤਾਂ ਉਹਨੇ ਕਰਿਆ ਨਹੀਂ, ਝੂਠਾ ਉਹਦੇ 'ਤੇ ਕੇਸ ਪੈਂਦਾ, ਪਾਗਲ ਹੋ ਜਾਂਦਾ ਉਹ।
ਫਿਰ ਤੁਰ ਕੇ ਵਕੀਲ ਕਰਕੇ ਸਾਰਾ ਕੁਛ ਬਲਕਰਨ ਸਾਰੇ ਪ੍ਰੂਫ ਦੇ ਕੇ ਕੇਸ ਜਿੱਤ ਜਾਂਦਾ। ਪਰ ਉਹਨੂੰ ਪਤਾ ਨਹੀਂ ਲੱਗਣ ਦਿੰਦੇ ਵੀ ਬਲਕਰਨ ਵਿੱਚ ਹੈ, ਤੇਰੇ ਕੇਸ ਨੂੰ ਹੈਂਡਲ ਕਰਦਾ ਇਹ। ਤਾਂ ਹੁਣ ਉਹੀ ਮਨਦੀਪ ਘਰੇ ਆਉਂਦਾ, ਘਰੇ ਲੈ ਕੇ ਆਉਂਦੇ ਨੇ ਜਦੋਂ, ਉਹਦਾ ਜਮਾਂ ਹੀ ਦਿਮਾਗ ਹਿੱਲ ਜਾਂਦਾ। ਹਿੱਲਿਆ ਹੁੰਦਾ ਦਿਮਾਗ ਤਾਂ ਹੁਣ ਉਹਨੂੰ ਪਤਾ ਲੱਗਦਾ ਵੀ ਮੇਰੀ ਚਾਚੀ ਨੂੰ ਬਲਕਰਨ ਲੈ ਕੇ ਜਾਂਦਾ ਤੀ ਆਪਦੀ ਗੱਡੀ 'ਚ, ਉਹਨੇ ਹੀ ਪੈਸੇ ਲਾਏ ਨੇ, ਉਹੀ ਗੱਡੀ ਲਿਆ ਕੇ ਉਸੇ ਨੇ ਵਕੀਲ ਕਰਿਆ, ਉਹਨੇ ਹੀ ਸਾਰਾ ਕੁਝ ਕਰਿਆ। ਵੀ ਉਹ ਹੁਣ ਸ਼ਰਮ ਮੰਨਦਾ। ਤਾਂ ਬਲਕਰਨ ਨੂੰ ਸੁਨੇਹਾ ਭੇਜਦਾ ਉਹ ਵੀ ਭੈਣ ਤੇ ਭਣੋਈਆ ਮੇਰੇ ਕੋਲ ਆਉਣ। ਪੱਚੀ ਸਾਲ ਬਾਅਦ ਆਉਂਦੇ ਨੇ ਉਹ। ਤਾਂ ਜਦੋਂ ਉਹਦਾ ਪੁੱਤ ਗੱਭਰੂ ਹੋ ਜਾਂਦਾ, ਇੰਨਾ ਟਾਈਮ ਲੰਘਦਾ ਹੈ, ਹੁਣ ਕੀ ਹੁੰਦਾ ਹੈ, ਉਹ ਜਦੋਂ ਆਉਂਦੇ ਨੇ ਭੱਜ ਕੇ ਮਨਦੀਪ ਦੇ ਮਨਦੀਪ ਬਲਕਰਨ ਦੇ ਪੈਰਾਂ 'ਚ ਡਿੱਗ ਪੈਂਦਾ। ਕਹਿੰਦਾ ਬਾਈ ਵੀ ਮੈਂ ਤੁਹਾਨੂੰ ਬਹੁਤ ਤੰਗ ਕਰਿਆ, ਮੈਂ ਤੁਹਾਨੂੰ ਗਲਤ ਸਮਝਿਆ, ਵੀ ਮੈਨੂੰ ਮਾਫ ਕਰ ਦੇ। ਉਹ ਕਹਿਣ ਲੱਗਿਆ ਵੀ ਨਹੀਂ, ਇਹੀ ਜਿਹੀ ਕੋਈ ਗੱਲ ਨਹੀਂ, ਵੀ ਮੈਂ ਇਸ ਤਾਂ ਤੈਨੂੰ ਉੱਦਾਂ ਦਾ ਹੀ ਮਾਫ ਹੈ, ਸਾਨੂੰ ਤਾਂ ਤੇਰੇ 'ਤੇ ਕੋਈ ਗੁੱਸਾ ਹੀ ਨਹੀਂ। ਹੁਣ ਉਹੀ ਭਣੋਈਆ ਬਲਕਰਨ ਆਪਦੇ ਸਾਲੇ ਦੀ, ਮਨਦੀਪ ਦਾ ਕਿਉਂ ਡਾਕਟਰ ਹੈ ਉਹ, ਫਿਰ ਤੁਰ ਕੇ ਉਹਨੂੰ ਪੰਜ ਪੂਰੇ ਪੰਜ ਸਾਲ ਦੇ ਵਿੱਚ ਟਰੀਟਮੈਂਟ ਉਹਦਾ ਇਹੋ ਜਿਹਾ ਕਰਾਉਂਦਾ, ਉਹ ਪੂਰਾ ਠੀਕ ਹੋ ਜਾਂਦਾ। ਹੁਣ ਪੂਰਾ ਠੀਕ ਹੁੰਦਾ ਤਾਂ ਹੁਣ ਫਿਰ ਉਹ ਪਛਤਾਉਂਦਾ ਵੀ ਸਾਰਾ ਘਰ ਮੈਂ ਇਕੱਲੇ ਨੇ ਖਰਾਬ ਕਰ ਲਿਆ। ਹੁਣ ਉਹਨੂੰ ਆਪਦੀਆਂ ਗਲਤੀਆਂ ਦਾ ਅਹਿਸਾਸ ਹੁੰਦਾ। ਤਾਂ ਉਹ ਰਲ ਮਿਲ ਕੇ ਹੁਣ ਬਲਕਰਨ ਨੂੰ ਕਹਿੰਦਾ ਵੀ ਆਪਾਂ ਕੁੜੀਆਂ ਦਾ ਕੁਛ ਕਰੀਏ। ਹੁਣ ਉਹ ਰਲ ਕੇ ਨਾਲੇ ਤਾਂ ਉਹ ਕੁੜੀਆਂ ਨੂੰ ਵਿਆਹੁੰਦੇ ਨੇ ਜਿਨ੍ਹਾਂ ਦੀ ਉਮਰ ਐਡੀ ਐਡੀ ਹੋ ਗਈ, ਰੌਣਕ ਤੀ ਚਿਹਰੇ 'ਤੇ, ਉਹ ਵੀ ਐਂ ਲੱਗਦੀਆਂ ਨੇ ਆਪਦੀ ਉਮਰ ਨਾਲੋਂ ਵੱਡੀਆਂ, ਫਿਕਰ ਬੰਦੇ ਨੂੰ ਕਿੱਥੇ ਛੱਡਦਾ। ਤਾਂ ਹੁਣ ਉਹ ਇੱਕ ਇੱਕ ਮਿੱਕ ਹੋ ਕੇ ਨਾਲੇ ਤਾਂ ਕੁੜੀਆਂ ਵਿਆਹੁੰਦੇ ਨੇ। ਹੁਣ ਤੱਕ ਉਹਨਾਂ ਦੇ ਘਰੇ ਕੋਈ ਕੋਈ ਰਿਸ਼ਤੇ ਵਾਲਾ ਨਹੀਂ ਤੀ ਆਇਆ ਵੀ ਇਹ ਤਾਂ ਖੂਨੀ ਬੰਦਿਆਂ ਦਾ ਘਰ ਹੈ, ਤਾਂ ਇਹਨਾਂ ਨੇ ਤਾਂ ਖੂਨ ਕਰਤਾ ਇਹਨਾਂ ਦੇ ਮੁੰਡੇ ਨੇ। ਮੁੰਡੇ ਨੂੰ ਤਾਂ ਰਿਸ਼ਤਾ ਹੋਇਆ ਹੀ ਨਹੀਂ ਮਨਦੀਪ ਨੂੰ ਤਾਂ, ਜਿਹਨੂੰ ਇੰਨਾ ਹੰਕਾਰ ਤੀ ਵੀ ਇਹ ਤਾਂ ਸਾਰੀ ਜਾਇਦਾਦ ਮੇਰੀ ਹੈ।
ਤਾਂ ਹੁਣ ਉਹਦੀ ਮਾਂ ਚੁੱਪ ਕਰੀ ਵਿਚਾਰੀ ਕਾਮਲਿਆਂ ਵਾਂਗੂ ਬੈਠੀ ਰਹਿੰਦੀ ਹੈ, ਆਪਦੇ ਘਰ ਵਾਲੇ ਨੂੰ ਹਾਕਾਂ ਮਾਰਦੀ ਰਹਿੰਦੀ ਹੈ ਵੀ ਤਹੀਂ ਨਹੀਂ ਤੀ ਕੁਛ ਦੇਖਣਾ, ਮਨਦੀਪ ਸੁ ਠੀਕ ਹੋ ਗਿਆ, ਸੁਧਰ ਗਿਆ। ਉਹਨੂੰ ਐਂ ਕਰਦੀ ਰਹਿੰਦੀ ਹੈ, ਪਰ ਉਹ ਅੰਦਰੋਂ ਉਹਨੂੰ ਖੁਸ਼ੀ ਹੁੰਦੀ ਹੈ, ਉਹਨੂੰ ਇੰਨੀ ਸਮਝ ਹੁੰਦੀ ਨਹੀਂ ਵੀ ਕੀ ਹੋ ਗਿਆ ਕੀ ਨਾ, ਕਿਉਂਕਿ ਉਹ ਦਿਮਾਗੋਂ ਉਹ ਵੀ ਹਿੱਲ ਜਾਂਦੀ ਹੈ। ਤਾਂ ਇੱਕੋ ਹੀ ਬੰਦੇ ਨੇ ਇੰਨਾ ਕੁਛ ਕਰਕੇ ਕਿਵੇਂ ਇੱਕ ਧੀ ਨੂੰ ਵੀਹ ਸਾਲਾਂ ਵਾਂਗੂ ਘੱਟੋ ਘੱਟ ਉਹਨੇ ਰੋਕ ਕੇ ਰੱਖਿਆ ਆਪਦੇ ਘਰੇ ਆਉਣ ਤੋਂ। ਵੀਹ ਸਾਲਾਂ ਬਾਅਦ ਉਹ ਕੁੜੀ ਘਰੇ ਆਉਂਦੀ ਹੈ। ਫਿਰ ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਆਪਦੇ ਉੱਤਮ ਵਿਚਾਰ ਜ਼ਰੂਰ ਦਿਆ ਕਰੋ ਕਮੈਂਟ ਰਾਹੀਂ। ਸੋ ਮਿਲਦੇ ਹਾਂ ਫਿਰ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।